ਪਾਠ ਨੰਬਰ ਚੌਦਾਂ, ਭੇਤ ਦੀ ਗੱਲ। ਆਓ ਬੱਚਿਓ, ਇਸ ਕਹਾਣੀ ਨੂੰ ਪੜ੍ਹੀਏ। ਬੜੀ ਪੁਰਾਣੀ ਗੱਲ ਹੈ। ਇੱਕ ਸ਼ਹਿਰ ਵਿੱਚ ਇੱਕ ਵਪਾਰੀ ਰਹਿੰਦਾ ਸੀ। ਉਸ ਦਾ ਕਾਰੋਬਾਰ ਦੂਰ-ਦੂਰ ਤੱਕ ਫੈਲਿਆ ਹੋਇਆ ਸੀ। ਉਹ ਇੱਕ ਥਾਂ ਤੋਂ ਸਮਾਨ ਖਰੀਦਦਾ ਅਤੇ ਦੂਜੀ ਥਾਂ ਵੇਚ ਦਿੰਦਾ ਸੀ। ਇਸ ਤਰ੍ਹਾਂ ਉਸ ਨੇ ਬਹੁਤ ਪੈਸਾ ਅਤੇ ਨਾਮ ਕਮਾਇਆ। ਇੱਕ ਵਾਰ ਉਹ ਆਪਣੇ ਵਪਾਰ ਦੇ ਸੰਬੰਧ ਵਿੱਚ ਕਿਧਰੇ ਦੂਰ ਜਾਣ ਲੱਗਾ। ਉਸ ਨੇ ਆਪਣੇ ਘਰ ਦੇ ਸਾਰੇ ਜੀਆਂ ਨੂੰ ਪੁੱਛਿਆ, ਉੱਥੋਂ ਮੈਂ ਤੁਹਾਡੇ ਲਈ ਕੀ ਲੈ ਕੇ ਆਵਾਂ? ਸਭ ਨੇ ਆਪਣੀ ਆਪਣੀ ਪਸੰਦ ਦੀਆਂ ਚੀਜ਼ਾਂ ਦੱਸ ਦਿੱਤੀਆਂ। ਉਸ ਨੇ ਇੱਕ ਤੋਤਾ ਵੀ ਪਾਲਿਆ ਹੋਇਆ ਸੀ। ਉਸ ਦੀ ਆਵਾਜ਼ ਬਹੁਤ ਮਨਮੋਹਣੀ ਸੀ। ਉਸ ਨੇ ਤੋਤੇ ਨੂੰ ਪੁੱਛਿਆ, ਮੀਆਂ ਮਿੱਠੂ, ਤੇਰੇ ਲਈ ਕੀ ਲੈ ਕੇ ਆਵਾਂ? ਤੋਤੇ ਨੇ ਕਿਹਾ, ਮੈਂ ਕੁਝ ਮੰਗਵਾਉਣਾ ਤਾਂ ਨਹੀਂ, ਪਰ ਜਦੋਂ ਕਿਧਰੇ ਤੁਹਾਨੂੰ ਤੋਤੇ ਮਿਲਣ ਤਾਂ ਉਹਨਾਂ ਨੂੰ ਮੇਰਾ ਸਲਾਮ ਕਹਿਣਾ। ਉਹਨਾਂ ਨੂੰ ਕਹਿਣਾ ਕਿ ਤੁਸੀਂ ਆਜ਼ਾਦ ਹੋ ਤੇ ਬਾਗਾਂ ਵਿੱਚ ਉੱਡਦੇ ਫਿਰਦੇ ਹੋ ਤੇ ਮੈਂ ਪਿੰਜਰੇ ਵਿੱਚ ਕੈਦ ਹਾਂ। ਵਪਾਰੀ ਤੁਰ ਪਿਆ। ਉਹ ਜਿੱਥੇ ਵੀ ਜਾਂਦਾ, ਉੱਥੋਂ ਦੇ ਤੋਤਿਆਂ ਨੂੰ ਆਪਣੇ ਤੋਤੇ ਦਾ ਸੁਨੇਹਾ ਦਿੰਦਾ। ਇੱਕ ਦਿਨ ਉਸ ਨੇ ਦਰਖਤ ਤੇ ਬਹੁਤ ਸਾਰੇ ਤੋਤੇ ਬੈਠੇ ਵੇਖੇ। ਵਪਾਰੀ ਨੂੰ ਆਪਣੇ ਮੀਆਂ ਮਿੱਠੂ ਦੀ ਗੱਲ ਯਾਦ ਆ ਗਈ। ਉਸ ਨੇ ਦਰਖਤ ਕੋਲ ਜਾ ਕੇ ਕਿਹਾ, ਐ ਆਜ਼ਾਦ ਤੋਤਿਓ, ਦੂਰ ਇੱਕ ਸ਼ਹਿਰ ਵਿੱਚ ਇੱਕ ਤੋਤਾ ਪਿੰਜਰੇ ਵਿੱਚ ਬੰਦ ਹੈ। ਉਸ ਨੇ ਤੁਹਾਨੂੰ ਸਲਾਮ ਕਿਹਾ ਹੈ। ਉਸ ਨੇ ਇਹ ਸੁਨੇਹਾ ਦਿੱਤਾ ਹੈ ਕਿ ਤੁਸੀਂ ਤਾਂ ਆਜ਼ਾਦ ਹੋ ਤੇ ਬਾਗਾਂ ਵਿੱਚ ਉੱਡਦੇ ਫਿਰਦੇ ਹੋ, ਮੈਂ ਪਿੰਜਰੇ ਵਿੱਚ ਕੈਦ ਹਾਂ। ਇਹ ਸੁਣਦਿਆਂ ਹੀ ਇੱਕ ਬੁੱਢਾ ਤੋਤਾ ਤੜਫ ਕੇ ਥੱਲੇ ਡਿੱਗਿਆ ਤੇ ਮਰ ਗਿਆ। ਵਪਾਰੀ ਨੂੰ ਇਹ ਵੇਖ ਕੇ ਬਹੁਤ ਦੁੱਖ ਹੋਇਆ, ਪਰ ਹੁਣ ਉਹ ਕੀ ਕਰ ਸਕਦਾ ਸੀ? ਜੋ ਹੋਣਾ ਸੀ ਹੋ ਗਿਆ। ਵਪਾਰੀ ਆਪਣਾ ਕੰਮ ਖਤਮ ਕਰਨ ਪਿੱਛੋਂ ਘਰ ਮੁੜ ਗਿਆ। ਉਸਨੇ ਆਪਣੇ ਪਰਿਵਾਰ ਦੇ ਸਾਰੇ ਜੀਆਂ ਨੂੰ ਉਹਨਾਂ ਦੇ ਮੰਗਵਾਏ ਤੋਹਫੇ ਦਿੱਤੇ। ਤੋਤੇ ਨੇ ਪੁੱਛਿਆ, ਮੇਰੇ ਤੋਤੇ ਭਰਾਵਾਂ ਨੇ ਮੇਰੇ ਲਈ ਕੀ ਤੋਹਫਾ ਭੇਜਿਆ ਹੈ? ਵਪਾਰੀ ਨੇ ਕਿਹਾ, ਤੇਰੀ ਗੱਲ ਤੇਰੇ ਤੋਤੇ ਭਰਾਵਾਂ ਨੂੰ ਦੱਸ ਕੇ ਮੈਂ ਪਛਤਾ ਰਿਹਾ ਹਾਂ। ਵਪਾਰੀ ਨੇ ਸਾਰੀ ਘਟਨਾ ਦੱਸੀ। ਵਪਾਰੀ ਦੀ ਗੱਲ ਸੁਣ ਕੇ ਮਿੱਠੂ ਤੋਤਾ ਤੜਫ ਕੇ ਹੇਠਾਂ ਡਿੱਗਿਆ ਤੇ ਜਾਪਿਆ ਜਿਵੇਂ ਮਰ ਗਿਆ ਹੋਵੇ।
ਵਪਾਰੀ ਨੂੰ ਬਹੁਤ ਅਫਸੋਸ ਹੋਇਆ। ਉਹ ਆਪਣੇ ਆਪ ਨੂੰ ਬੁਰਾ ਭਲਾ ਕਹਿਣ ਲੱਗਾ, ਜੇ ਮੈਂ ਇਹ ਗੱਲ ਇਸ ਨੂੰ ਨਾ ਦੱਸਦਾ ਤਾਂ ਕੀ ਵਿਗੜ ਜਾਂਦਾ? ਉਦਾਸ ਮਨ ਨਾਲ ਵਪਾਰੀ ਨੇ ਪਿੰਜਰਾ ਖੋਲ੍ਹਿਆ ਤੇ ਤੋਤੇ ਨੂੰ ਬਾਹਰ ਕੱਢ ਦਿੱਤਾ। ਤੋਤਾ ਫੁਰਰ ਕਰਕੇ ਉੱਡਿਆ ਤੇ ਦਰੱਖਤ ਤੇ ਜਾ ਬੈਠਾ। ਵਪਾਰੀ ਨੇ ਹੈਰਾਨ ਹੋ ਕੇ ਪੁੱਛਿਆ, ਆਹ ਕੀ ਗੱਲ ਹੋਈ? ਇਹਦੇ ਵਿੱਚ ਕੀ ਭੇਤ ਹੈ? ਤੋਤੇ ਨੇ ਕਿਹਾ, ਇਹ ਤੋਹਫ਼ਾ, ਭੇਤ ਦੀ ਗੱਲ, ਉਸ ਬੁੱਢੇ ਤੋਤੇ ਨੇ ਮੈਨੂੰ ਕੈਦ ਵਿੱਚੋਂ ਆਜ਼ਾਦ ਹੋਣ ਲਈ ਭੇਜਿਆ ਸੀ। ਪਿੰਜਰੇ ਦੀ ਗੁਲਾਮੀ ਨਾਲੋਂ ਆਜ਼ਾਦ ਹਵਾ ਚੰਗੀ ਹੁੰਦੀ ਹੈ। ਆਓ ਗੱਲਾਂ ਕਰੀਏ। ਕਹਾਣੀ ਤੋਂ ਤੁਹਾਨੂੰ ਕੀ ਸਮਝ ਆਇਆ? ਪਿੰਜਰੇ ਦੀ ਗੁਲਾਮੀ ਨਾਲੋਂ ਆਜ਼ਾਦ ਹਵਾ ਚੰਗੀ ਹੁੰਦੀ ਹੈ। ਤੋਤੇ ਨੇ ਵਪਾਰੀ ਨੂੰ ਬਾਕੀ ਤੋਤਿਆਂ ਨੂੰ ਸਲਾਮ ਕਰਨ ਲਈ ਕਿਉਂ ਕਿਹਾ? ਕਿਉਂਕਿ ਉਹ ਵੀ ਆਜ਼ਾਦ ਹੋਣਾ ਚਾਹੁੰਦਾ ਸੀ। ਇਸ ਲਈ ਉਸਨੇ ਬਾਕੀ ਤੋਤਿਆਂ ਨੂੰ ਸਲਾਮ ਕਰਨ ਲਈ ਕਿਹਾ ਤਾਂ ਕਿ ਉਸ ਨੂੰ ਆਜ਼ਾਦ ਹੋਣ ਦਾ ਹੱਲ ਲੱਭੇ। ਬੁੱਢੇ ਤੋਤੇ ਨੇ ਤੋਤੇ ਨੂੰ ਸੁਨੇਹਾ ਕਿਵੇਂ ਭੇਜਿਆ ਕਿ ਉਹ ਆਜ਼ਾਦ ਹੋ ਸਕਦਾ ਹੈ? ਬੁੱਢੇ ਤੋਤੇ ਨੇ ਆਜ਼ਾਦ ਹੋਣ ਲਈ ਸੁਨੇਹਾ ਦਿੱਤਾ ਕਿ ਉਹ ਵੀ ਮਰਨ ਦਾ ਨਾਟਕ ਕਰਕੇ ਪਿੰਜਰੇ ਤੋਂ ਆਜ਼ਾਦ ਹੋ ਸਕਦਾ ਹੈ, ਕਿਉਂਕਿ ਮਰੇ ਪੰਛੀ ਨੂੰ ਕੌਣ ਪਿੰਜਰੇ ਵਿੱਚ ਰੱਖੇਗਾ? ਕੀ ਤੋਤੇ ਨੂੰ ਪਿੰਜਰੇ ਵਿੱਚ ਰੱਖਣਾ ਠੀਕ ਹੈ? ਜੇ ਹਾਂ ਜਾਂ ਨਾ ਤਾਂ ਕਿਉਂ? ਨਹੀਂ, ਕਿਉਂਕਿ ਪਿੰਜਰੇ ਦੀ ਕੈਦ ਵਿੱਚ ਪੰਛੀ ਕਦੇ ਖੁਸ਼ ਨਹੀਂ ਰਹਿ ਸਕਦਾ, ਕਿਉਂਕਿ ਪੰਛੀ ਖੁੱਲ੍ਹੇ ਅਸਮਾਨ ਵਿੱਚ ਲੰਬੀਆਂ ਉਡਾਰੀਆਂ ਭਰਨ ਲਈ ਬਣੇ ਹਨ। ਆਓ ਬੱਚਿਓ, ਪਾਠ ਅਭਿਆਸ ਕਰੀਏ। ਨੰਬਰ ਇੱਕ, ਠੀਕ ਉੱਤਰ ਅੱਗੇ ਦਿੱਤੇ ਗੋਲਿਆਂ ਵਿੱਚ ਸਹੀ ਜਵਾਬ ਤੇ ਰੰਗ ਭਰੋ। ਊੜਾ, ਵਪਾਰੀ ਕਿੱਥੇ ਜਾ ਰਿਹਾ ਸੀ? ਦੂਰ। ਐੜਾ, ਵਪਾਰੀ ਨੇ ਕੀ ਪਾਲਿਆ ਹੋਇਆ ਸੀ? ਤੋਤਾ। ਈੜੀ, ਤੋਤੇ ਦੀ ਮਦਦ ਕਿਸ ਨੇ ਕੀਤੀ? ਬੁੱਢੇ ਤੋਤੇ ਨੇ। ਨੰਬਰ ਦੋ, ਹੇਠਾਂ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਵਪਾਰੀ ਨੇ ਤੋਤੇ ਦਾ ਕੀ ਨਾਂ ਰੱਖਿਆ ਹੋਇਆ ਸੀ? ਵਪਾਰੀ ਨੇ ਤੋਤੇ ਦਾ ਨਾਂ ਮੀਆਂ ਮਿੱਠੂ ਰੱਖਿਆ ਹੋਇਆ ਸੀ। ਐੜਾ, ਇਸ ਪਾਠ ਵਿੱਚ ਕਿਹੜੀ ਭੇਤ ਦੀ ਗੱਲ ਦੱਸੀ ਹੋਈ ਹੈ? ਇਸ ਪਾਠ ਵਿੱਚ ਭੇਤ ਦੀ ਇਹ ਗੱਲ ਦੱਸੀ ਹੈ ਕਿ ਪਿੰਜਰੇ ਦੀ ਗੁਲਾਮੀ ਨਾਲੋਂ ਆਜ਼ਾਦ ਹਵਾ ਚੰਗੀ ਹੁੰਦੀ ਹੈ। ਈੜੀ, ਜੇ ਤੁਸੀਂ ਵਪਾਰੀ ਦੀ ਥਾਂ ਹੁੰਦੇ ਤਾਂ ਕੀ ਕਰਦੇ? ਅਸੀਂ ਕਿਸੇ ਵੀ ਪੰਛੀ ਨੂੰ ਪਿੰਜਰੇ ਵਿੱਚ ਕੈਦ ਨਾ ਕਰਦੇ।
ਨੰਬਰ ਤਿੰਨ, ਹੇਠਾਂ ਦਿੱਤੇ ਸ਼ਬਦਾਂ ਦੇ ਵਿਰੋਧੀ ਸ਼ਬਦ ਲਿਖੋ, ਜਿਵੇਂ ਖਰੀਦਣਾ, ਵੇਚਣਾ, ਆਉਣਾ, ਜਾਣਾ, ਪੁੱਛਣਾ, ਦੱਸਣਾ, ਉੱਠਣਾ, ਬੈਠਣਾ। ਨੰਬਰ ਚਾਰ, ਉਹਨਾਂ ਪੰਛੀਆਂ ਜਾਨਵਰਾਂ ਦੇ ਨਾਂ ਲਿਖੋ ਜੋ ਤੁਸੀਂ ਪਿੰਜਰੇ ਵਿੱਚ ਬੰਦ ਦੇਖੇ ਹਨ, ਜਿਵੇਂ ਕਬੂਤਰ, ਤੋਤਾ, ਮੁਰਗੀ, ਖਰਗੋਸ਼, ਚਿੜੀ, ਸ਼ੇਰ, ਬੱਤਖ, ਬਾਂਦਰ, ਬਿੱਲੀ। ਨੰਬਰ ਪੰਜ, ਪਾਠ ਵਿੱਚ ਆਏ ਪੈਰੀਂ ਬਿੰਦੀ ਵਾਲੇ ਸ਼ਬਦ ਲੱਭੋ, ਉਚਾਰਨ ਕਰੋ ਅਤੇ ਲਿਖੋ। ਗੁਲਾਮੀ, ਆਜ਼ਾਦ, ਦਰੱਖਤ, ਤੋਹਫ਼ਾ, ਬਾਗਾਂ, ਚੀਜ਼ਾਂ, ਖਰੀਦਣਾ, ਨਾਲ, ਆਵਾਜ਼, ਸ਼ਹਿਰ, ਅਫਸੋਸ, ਪਾਲਿਆ। ਨੰਬਰ ਛੇ, ਅਧਿਆਪਕ ਦੀ ਮਦਦ ਨਾਲ ਇਸ ਕਹਾਣੀ ਨੂੰ ਅੱਗੇ ਵਧਾਓ, ਜਿਸ ਵਿੱਚ ਤੋਤਾ ਆਜ਼ਾਦ ਹੋ ਕੇ ਆਪਣੇ ਦੋਸਤਾਂ ਕੋਲ ਜੰਗਲ ਵਿੱਚ ਵਾਪਸ ਚਲਾ ਜਾਂਦਾ ਹੈ। ਜਦੋਂ ਤੋਤਾ ਆਜ਼ਾਦ ਹੋ ਕੇ ਜੰਗਲ ਵਿੱਚ ਪਹੁੰਚਦਾ ਹੈ ਤਾਂ ਉਹ ਖੁੱਲ੍ਹੇ ਅਸਮਾਨ ਵਿੱਚ ਉੱਡ ਕੇ ਆਜ਼ਾਦੀ ਦਾ ਆਨੰਦ ਮਾਣਦਾ ਹੈ। ਜੰਗਲ ਵਿੱਚ ਉਹ ਬਚਪਨ ਦੇ ਦੋਸਤ ਪੰਛੀਆਂ ਨੂੰ ਮਿਲਦਾ ਹੈ ਤੇ ਉਹਨਾਂ ਥਾਵਾਂ ਨੂੰ ਯਾਦ ਕਰਦਾ ਹੈ ਜਿੱਥੇ ਉਹ ਛੋਟੇ ਹੁੰਦੇ ਖੇਡਦਾ ਹੁੰਦਾ ਸੀ। ਦੋਸਤਾਂ ਨੇ ਉਸ ਦੇ ਵਾਪਸ ਆਉਣ ਦੀ ਖੁਸ਼ੀ ਵਿੱਚ ਜਸ਼ਨ ਮਨਾਏ ਤੇ ਉਸ ਨੂੰ ਜੰਗਲ ਦੀ ਸੈਰ ਕਰਵਾਈ। ਉਸ ਨੂੰ ਦੋਸਤਾਂ ਨੇ ਦੱਸਿਆ ਕਿ ਮਨੁੱਖ ਹੁਣ ਜੰਗਲ ਦੇ ਅੰਦਰ ਤੱਕ ਆ ਜਾਂਦਾ ਹੈ ਤੇ ਉਸ ਦੇ ਕਈ ਦੋਸਤਾਂ ਨੂੰ ਕੈਦ ਕਰ ਚੁੱਕਾ ਹੈ। ਤੋਤਾ ਆਪਣੇ ਦੋਸਤਾਂ ਨੂੰ ਦੱਸਦਾ ਹੈ ਕਿ ਭਾਵੇਂ ਉਸ ਦੇ ਮਾਲਕ ਬਹੁਤ ਚੰਗੇ ਸਨ, ਉਸ ਦਾ ਖਿਆਲ ਰੱਖਦੇ ਸਨ, ਪਰ ਆਜ਼ਾਦ ਉੱਡਦੇ ਪੰਛੀਆਂ ਦੀਆਂ ਆਵਾਜ਼ਾਂ ਸੁਣ ਕੇ ਉਹ ਉਦਾਸ ਹੋ ਜਾਂਦਾ ਸੀ। ਤੋਤਾ ਸ਼ਿਕਾਰੀਆਂ ਵੱਲੋਂ ਲਾਏ ਜਾਂਦੇ ਜਾਲ ਬਾਰੇ ਆਪਣੇ ਦੋਸਤਾਂ ਨੂੰ ਸਮਝਾਉਂਦਾ ਹੈ ਤਾਂ ਕਿ ਭਵਿੱਖ ਵਿੱਚ ਉਸ ਦਾ ਕੋਈ ਦੋਸਤ ਗਲਤੀ ਨਾਲ ਫਸ ਨਾ ਜਾਵੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।